preet jatti, Amritpal Singh Mehron ਤੇ deepika luthra, ਜਿਹੜਾ ਇਹਨਾਂ ਦਾ ਮੁੱਦਾ ਭਖਿਆ ਪਿਆ ਵਾ, ਇਸ ਤੇ ਤੁਸੀਂ ਕੀ ਬੋਲਣਾ ਚਾਹੋਗੇ?
ਹਾਂਜੀ ਮੈਮ, ਅੰਮ੍ਰਿਤਪਾਲ ਵੀਰ ਦੀ ਮੈਂ ਗੱਲ ਕਰਾਂ ਤਾਂ ਇਹੋ ਜਿਹੇ ਦਲੇਰ ਪੁੱਤ, ਇਹੋ ਜਿਹੇ ਬੱਬਰ ਸ਼ੇਰ ਬਿਰਲੀਆਂ ਮਾਵਾਂ ਜੰਮਦੀਆਂ ਨੇ, ਅਤੇ ਜੋ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ ਅਤੇ ਉਹ ਇਹਨਾਂ ਨੂੰ ਕਰਨੇ ਪੈ ਰਹੇ ਆ। ਕਿਉਂ? ਜੇ ਸਰਕਾਰਾਂ ਹੀ ਇਸ ਚੀਜ਼ 'ਤੇ ਕਾਨੂੰਨ ਬਣਾਉਣ, ਇਹ ਚੀਜ਼ਾਂ ਕਿਸੇ ਦਾਇਰੇ ਵਿੱਚ ਰੱਖੀਆਂ ਜਾਣ, ਤਾਂ ਕਿਉਂ ਕੋਈ ਇੱਕ ਹਿਸਾਬ ਨਾਲ ਦੇਖ ਲਈਏ ਵੀ ਇੱਕ ਪਾਸੇ ਤਾਂ ਆਪਾਂ ਇਹ ਵੀ ਕਹਿੰਦੇ ਹਾਂ ਚਲੋ ਬੱਬਰ ਸ਼ੇਰ ਆ, ਉਹਨੇ ਬਹੁਤ ਵਧੀਆ ਕੰਮ ਕੀਤਾ, ਪਰ ਅਕਸਰ ਲਾਈਫ ਤਾਂ ਉਹਦੀ ਖਰਾਬ ਹੋਊਗੀ ਨਾ।
ਬਿਲਕੁਲ
ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ।
ਜੀ।
ਪਹਿਲਾਂ ਤਾਂ ਉਹਨੇ ਆਪਦੇ ਨਾਮ ਨਾਲ ਕੌਰ ਲਾਇਆ।
ਹੂੰ
ਕੌਰ ਸ਼ਬਦ ਦੀ ਉਹਨੂੰ ਮਹੱਤਤਾ ਨਹੀਂ ਨਾ ਪਤਾ ਕੀ ਹੈ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਕੌਰ ਨਾਮ ਸਾਡੇ ਨਾਮ ਦੇ ਪਿੱਛੇ ਲਾਇਆ, ਉਹਦੀ ਇੰਨੀ ਕੁ ਵੱਡੀ ਮਹੱਤਤਾ ਕਿ ਇਹ ਇੱਕ ਪੰਛੀ ਦਾ ਨਾਮ ਹੈ ਕੌਰ।
ਹੂੰ
ਸ਼ੇਰ ਜਦੋਂ ਮੂੰਹ ਅੱਡਦਾ ਨਾ, ਉਬਾਸੀ ਲੈਂਦਾ, ਇੰਨੀ ਫੁਰਤੀ ਨਾਲ ਉਹਦੇ ਸੰਘ ਦੇ ਵਿੱਚੋਂ ਮਤਲਬ ਉਹ ਮਾਸ ਦਾ ਟੁਕੜਾ ਕੱਢ ਕੇ ਲਿਆਉਂਦਾ, ਅਤੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕੌਰ ਨਾਮ ਦੀ ਮਹੱਤਤਾ ਕਿੰਨੀ ਹੋ ਸਕਦੀ ਆ, ਹੈ ਨਾ।
ਹੂੰ ਹੂੰ
ਅਤੇ ਇਹੋ ਜਿਹੀ ਛੋਟੀ ਸੋਚ ਵਾਲੀਆਂ ਕੁੜੀਆਂ ਆਪਣੇ ਨਾਮ ਦੇ ਪਿੱਛੇ ਕੌਰ ਲਾ ਕੇ ਅਤੇ ਕੌਰ ਨੂੰ ਬਦਨਾਮ ਕਰ ਰਹੀਆਂ ਨੇ।
ਹੂੰ deepika luthra ਜਾਂ preet jatti ਨੂੰ ਮਤਲਬ।
ਮੈਮ, ਜੇ ਸਾਨੂੰ ਪੇਰੈਂਟਸ ਇੰਨੀ ਆਜ਼ਾਦੀ ਦਿੰਦੇ ਨੇ, ਪਹਿਲੀ ਗੱਲ ਤਾਂ ਉਹਨਾਂ ਦੇ ਪੇਰੈਂਟਸ ਨਾਲ ਹੀ ਰਲੇ ਮਿਲੇ ਹੋਏ ਨੇ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅੱਜ ਦੇ ਅਸੀਂ ਇਸ ਪੋਡਕਾਸਟ ਦੇ ਵਿੱਚ ਅੱਜ ਸਾਡੇ ਨਾਲ ਜੁੜੇ ਨੇ ਕਰਮਜੀਤ ਕੌਰ, ਜੋ ਕਿ ਐਸ ਜੀ ਪੀ ਸੀ ਦੇ ਵਿੱਚ ਆਪਣੇ ਬਤੌਰ ਢਾਡੀ ਜਥੇ ਦੇ ਵਿੱਚ ਸੇਵਾ ਨਿਭਾ ਰਹੇ ਨੇ। ਸੰਗਤਾਂ ਨੂੰ ਗੁਰ ਇਤਿਹਾਸ ਤੇ ਗੁਰਬਾਣੀ ਦੇ ਨਾਲ ਵਿਚਾਰ ਆਪਣੇ ਰੱਖਦੇ ਨੇ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦੀ ਲਾਈਫ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਅੱਜ ਦੇ ਹਾਲਾਤਾਂ ਦੇ ਬਾਰੇ ਜਾਣਾਂਗੇ ਕਿ ਅੱਜ ਦੇ ਸਮਾਜ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ ਇਸ ਬਾਰੇ ਇਹਨਾਂ ਦਾ ਕੀ ਨਜ਼ਰੀਆ। ਸਭ ਤੋਂ ਪਹਿਲਾਂ ਇਹਨਾਂ ਦਾ ਇਸ ਚੈਨਲ ਦੇ ਉੱਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ।
ਕਰਮਜੀਤ ਕੌਰ ਜੀ, ਅਸੀਂ ਇਹ ਜਾਣਾਂਗੇ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਇਨਸਾਨ ਦਾ ਆਪਣਾ ਆਪਣਾ ਸੁਪਨਾ ਹੁੰਦਾ ਆ ਕਿ ਮੈਂ ਆਹ ਬਣਾ, ਮੈਂ ਜੇ ਬਣਾ, ਹੈ ਨਾ, ਕਿਉਂਕਿ ਕਿਸੇ ਦਾ ਆਈ ਪੀ ਐਸ ਹੈ, ਕਿਸੇ ਦਾ ਡਾਕਟਰ ਆ, ਕਿਸੇ ਦਾ ਆਈ ਏ ਐਸ ਆ, ਬਟ ਤੁਸੀਂ ਇਹ ਵਾਲੀ ਢਾਡੀ ਜਥੇ ਵਾਲੀ ਲਾਈਨ ਚੁਣੀ।
ਮੈਮ, ਮੇਰਾ ਮੰਨਣਾ ਹੈ ਕਿ ਜੋ ਟੈਲੈਂਟ ਆ ਸਾਨੂੰ ਗੋਡ ਗਿਫਟ ਹੁੰਦਾ।
ਜੀ।
ਮੈਨੂੰ ਮਹਾਰਾਜ ਨੇ ਇਹ ਟੈਲੈਂਟ ਦਿੱਤਾ, ਹੈ ਨਾ, ਅਤੇ ਆਪਾਂ ਨੂੰ ਪਹਿਚਾਣ ਹੁੰਦੀ ਆਪਣੇ ਟੈਲੈਂਟ ਦੀ, ਆਪਣੇ 'ਚ ਕੀ ਟੈਲੈਂਟ ਆ। ਸੋ ਪੜ੍ਹਦੇ ਸਮੇਂ ਜਦੋਂ ਵੀ ਸਕੂਲ ਦੇ ਵਿੱਚ ਪ੍ਰੋਗਰਾਮ ਹੋਣਾ ਤਾਂ ਟੀਚਰਾਂ ਨੇ ਕਹਿਣਾ ਕਿ ਤੁਸੀਂ ਕਵਿਤਾ ਤਿਆਰ ਕਰੋ ਅਤੇ ਗਾਓ।
ਜੀ। ਹੂੰ
ਸਕੂਲ ਟਾਈਮ ਗਾਉਣੀ ਪ੍ਰੋਗਰਾਮ 'ਤੇ। ਉਸ ਤੋਂ ਬਾਅਦ ਪਾਪਾ ਮੇਰੇ ਜਿਨ੍ਹਾਂ ਜਿੱਦਾਂ ਅੰਮ੍ਰਿਤ ਛਕਿਆ ਸੀ ਉਹਨਾਂ ਦਾ, ਉਹਨਾਂ ਦੀ ਵੀ ਬਹਿਣੀ ਉੱਠਣੀ ਕੁਛ ਇੱਦਾਂ ਦੇ ਲੋਕਾਂ ਨਾਲ ਸੀ, ਅਤੇ ਉਹਨਾਂ ਨੇ ਕਹਿਣਾ ਵੀ ਨਗਰ ਕੀਰਤਨ ਦੇ ਵਿੱਚ ਤੁਸੀਂ ਆਪਣੀ ਕਵਿਤਾ ਗਾਓ, ਹੈ ਨਾ, ਅਤੇ ਉਹ ਮੇਰੇ 'ਤੇ ਬਹੁਤ ਮਾਣ ਮਹਿਸੂਸ ਕਰਦੇ ਸੀ।
ਹੂੰ ਹੂੰ
ਅਤੇ ਨਗਰ ਕੀਰਤਨ ਦੇ ਵਿੱਚ ਮੈਂ ਆਪਣੀ ਕਵਿਤਾ ਤਿਆਰ ਕਰਕੇ ਗਾਉਣੀ ਅਤੇ ਉੱਥੇ ਢਾਡੀ ਆਉਂਦੇ ਹੁੰਦੇ ਆ ਅਤੇ ਉਹਨਾਂ ਨਾਲ ਮੇਰੀ ਪਹਿਚਾਣ ਹੋਈ ਤਾਂ ਉਹ ਮੈਨੂੰ ਗਾਉਣ ਲਈ ਲੈ ਗਏ।
ਹੂੰ ਹੂੰ ਜਦੋਂ ਤੁਸੀਂ ਪਹਿਲੀ ਵਾਰ ਕਿਸੇ ਜਥੇ ਦੇ ਨਾਲ ਗਾਉਣ ਗਏ, ਕਿਉਂਕਿ ਪਹਿਲਾਂ ਤੁਹਾਡੀ ਤੁਸੀਂ ਆਪਣੀ ਲਾਈਫ ਵਿੱਚ ਇਕੱਲੇ ਬੋਲਦੇ ਰਹੇ ਹੋ ਹਨਾ, ਨਗਰ ਕੀਰਤਨ ਤੇ ਜਿਵੇਂ ਦੱਸ ਰਹੇ ਹੋ, ਜਦੋਂ ਪਹਿਲੀ ਵਾਰ ਜਥੇ ਦੇ ਨਾਲ ਗਏ ਹੋ ਤਾਂ ਉਦੋਂ ਕਿਵੇਂ ਦਾ ਫੀਲ ਹੋਇਆ?
ਹਾਂਜੀ।
ਖੁਸ਼ੀ ਵੀ ਮਿਲੀ ਹੋਵੇਗੀ?
ਹਾਂਜੀ ਮੈਮ, ਬਹੁਤ ਖੁਸ਼ੀ ਮਿਲੀ ਕਿਉਂਕਿ ਜਿਹੜੇ ਜਥੇ ਨਾਲ ਆਪਾਂ ਗਏ ਸੀ ਪਹਿਲੀ ਵਾਰ ਅਤੇ ਫੈਮਿਲੀ ਬਹੁਤ ਅੱਛੀ ਸੀ ਉਹ।
ਹੂੰ
ਉਹਨਾਂ ਦੇ ਜਿਵੇਂ ਕਹਿ ਲਈਏ ਵੀ ਮੋਗੇ ਵੱਲ ਸੀ ਜਥਾ ਉਹ, ਉਹਨਾਂ ਦੇ ਫੈਮਿਲੀ ਦੇ ਵਿੱਚ ਤਿੰਨ ਬੇਟੀਆਂ, ਇੱਕ ਬੇਟਾ।
ਜੀ ਜੀ ਜੀ
ਅਤੇ ਮਤਲਬ ਮੈਨੂੰ ਜਾ ਕੇ ਇੱਦਾਂ ਨਹੀਂ ਫੀਲ ਹੋਇਆ ਕਿ ਮੈਂ ਪਹਿਲੀ ਵਾਰ ਕਿਸੇ ਫੈਮਿਲੀ 'ਚ, ਨਵੀਂ ਫੈਮਿਲੀ 'ਚ ਆਈ ਹਾਂ।
ਹੂੰ
ਮਤਲਬ ਬਹੁਤ ਵਧੀਆ ਲੱਗਿਆ, ਗੁਰਬਾਣੀ ਨਾਲ ਜੋੜਿਆ ਉਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ।
ਜੀ
ਮਤਲਬ ਇਤਿਹਾਸ ਸਿਖਾਉਣ ਤੋਂ ਪਹਿਲਾਂ, ਸਾਜ਼ ਸਿਖਾਉਣ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਗੁਰਬਾਣੀ ਨਾਲ ਜੋੜਿਆ। ਪਰਿਵਾਰ ਦੀ ਸਪੋਰਟ ਤੋਂ ਬਿਨਾਂ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ।
ਹੂੰ
ਅਤੇ ਮੰਮੀ ਪਾਪਾ ਦੀ ਮੈਨੂੰ ਬਹੁਤ ਸਪੋਰਟ ਰਹੀ ਆ।
ਜੀ ਹੂੰ
ਬ੍ਰਦਰ ਕਹਿ ਲਈਏ ਉਦੋਂ ਛੋਟੇ ਸੀ ਜਦੋਂ ਮੈਂ ਇਸ ਲਾਈਨ ਵਿੱਚ ਆਈ।
ਹੂੰ
ਅਤੇ ਜੇ ਮੈਂ ਕਹਾਂ ਤਾਂ ਸਾਰਾ ਕ੍ਰੈਡਿਟ ਮੰਮਾ ਨੂੰ ਜਾਂਦਾ।
ਜੀ
ਅਤੇ ਮੰਮਾ ਜਿੱਦਾਂ ਕਹਿ ਲਈਏ ਵੀ ਚੀਜ਼ ਸਿੰਗਿੰਗ ਲਾ ਲਓ ਵੀ ਇਹ ਬਲੱਡ 'ਚ ਹੁੰਦੀ ਆ।
ਹੂੰ ਹੂੰ
ਅਤੇ ਨਾਨਕੇ ਘਰ ਵਿੱਚ ਮਾਮਾ ਜੀ ਕਵਿਸ਼ਰੀ ਕਰਦੇ ਸੀ ਅਤੇ ਮੰਮਾ ਉਹਨਾਂ ਨੂੰ ਸੁਣਦੇ ਹੁੰਦੇ ਸੀ।
ਜੀ
ਮੰਮਾ ਨੇ ਵੀ ਮੈਨੂੰ ਇੱਦੋਂ ਕਹਿ ਲਈਏ ਵੀ ਪੱਚੀ ਵੀਹ ਪੱਚੀ ਸਾਲ ਪਹਿਲਾਂ ਸੁਣੀ ਹੋਈ ਕਵਿਤਾ ਕੋਈ ਸ਼ਹੀਦ ਭਗਤ ਸਿੰਘ ਦੀ ਕਵਿਤਾ ਉਹਨਾਂ ਨੇ ਕਿਤੇ ਸੁਣੀ ਅਤੇ ਸਕੂਲ ਟਾਈਮ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ 'ਚ ਗਾਉਣ ਦਾ ਟੈਲੈਂਟ ਹੈ।
ਹੂੰ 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 ਹੂੰ
ਅਤੇ ਮਤਲਬ ਇੱਕ ਹੁੰਦਾ ਵੀ ਆਪਾਂ ਘਰੇ ਗਾਉਣਾ, ਘਰੇ ਨਹੀਂ ਸੀ ਮੈਂ ਕਦੀ ਗਾਇਆ।
ਹੂੰ
ਉੱਥੇ ਸਕੂਲ ਟਾਈਮ ਜਦੋਂ ਬੱਚੇ ਗਾਉਣੇ ਅਤੇ ਮੈਂ ਕੋਸ਼ਿਸ਼ ਕੀਤੀ ਤਾਂ ਮੈਨੂੰ ਪਤਾ ਲੱਗਿਆ ਵੀ ਮੇਰੇ 'ਚ ਟੈਲੈਂਟ ਹੈ, ਮੈਂ ਗਾ ਸਕਦੀ ਹਾਂ।
ਹੂੰ ਹੂੰ
ਤਾਂ ਮੰਮਾ ਨੇ ਮੈਨੂੰ ਕਹਿਣਾ ਵੀ ਤੂੰ ਆਹ ਆਹ ਚੀਜ਼ ਲਿਖ, ਮੰਮਾ ਨੇ ਲਿਖਾਈ, ਇੱਦਾਂ ਐਕਸ਼ਨ ਕਰਨੇ ਆ।
ਹੂੰ
ਮੰਮਾ ਨੇ ਸਿਖਾਇਆ ਮੈਨੂੰ ਅਤੇ ਸਭ ਤੋਂ ਜ਼ਿਆਦਾ ਸਪੋਰਟ ਮੈਨੂੰ ਮੰਮਾ ਦੀ ਰਹੀ ਆ ਅਤੇ ਹੁਣ ਤਾਂ ਤਕਰੀਬਨ ਸਾਰੀ ਫੈਮਿਲੀ ਦੀ ਆ।
ਹੂੰ ਠੀਕ ਹੈ, ਕਿਉਂਕਿ ਮਾਂ ਇਹਨੂੰ ਮਾਂ ਨੂੰ ਇੱਕ ਪਹਿਲਾ ਅਧਿਆਪਕ ਮੰਨਿਆ ਜਾਂਦਾ ਨਾ, ਜਦੋਂ ਮਾਂ ਇਹੋ ਜਿਹੀਆਂ ਚੀਜ਼ਾਂ ਸਿਖਾਵੇ ਜਾਂ ਕੁਝ ਨਵਾਂ ਦੱਸੇ ਤਾਂ ਇੱਕ ਹੁਨਰ ਪੈਦਾ ਹੁੰਦਾ ਨਾ ਵਧੀਆ।
ਹਾਂਜੀ ਹਾਂਜੀ ਬਿਲਕੁਲ।
ਹੂੰ ਤੇ ਜਦੋਂ ਤੁਸੀਂ ਇਸ ਦੇ ਇਸ ਲਾਈਨ ਦੇ ਵਿੱਚ ਆਉਂਦੇ ਹੋ ਹਨਾ, ਵਿਚਰਦੇ ਹੋ, ਸਟੇਜ ਤੇ ਵੀ ਵਿਚਰਦੇ ਹੋ, ਕਦੇ ਕੋਈ ਪ੍ਰੋਬਲਮ ਆਈ?
ਪ੍ਰੋਬਲਮਾਂ ਤਾਂ ਦੇਖੋ ਮੈਮ ਹਰ ਕੰਮ 'ਚ ਆਉਂਦੀਆਂ ਨੇ, ਸੋ ਇਸ ਕੰਮ 'ਚ ਵੀ ਬਹੁਤ ਆਉਂਦੀ।
ਹੂੰ
ਜਿੱਦਾਂ ਲਾ ਲਓ ਵੀ ਇਤਿਹਾਸ ਬੋਲਦੇ ਹਾਂ ਸਟੇਜ 'ਤੇ, ਹੁਣ ਇਤਿਹਾਸ ਕਿਸੇ ਇੱਕ ਲੇਖਕ ਨੇ ਨਹੀਂ ਲਿਖਿਆ ਹੁੰਦਾ, ਕਾਫੀ ਸਾਰਿਆਂ ਨੇ ਲਿਖਿਆ ਹੁੰਦਾ, ਕਿਸੇ ਨੇ ਕੁਛ ਲਿਖਿਆ, ਕਿਸੇ ਨੇ ਕੁਛ ਲਿਖਿਆ।
ਹੂੰ ਬਿਲਕੁਲ। ਹੂੰ
ਅਤੇ ਇੱਕ ਪ੍ਰਚਾਰਕ ਆ ਜਿਨ੍ਹਾਂ ਨੇ ਸਟੇਜ 'ਤੇ ਬੋਲਣਾ, ਸਟੇਜ 'ਤੇ ਬੋਲਣਾ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਆ।
ਬਿਲਕੁਲ ਹੂੰ
ਅਤੇ ਪ੍ਰਚਾਰਕ ਨੂੰ ਇਤਿਹਾਸ ਬੋਲਣ ਲਈ ਕਾਫੀ ਸਾਰੇ ਮਤਲਬ ਜਿੰਨੇ ਵੀ ਕਹਿ ਲਈਏ ਆਪਾਂ, ਜਿੰਨਾਂ ਨੇ ਵੀ ਲਿਖਿਆ, ਸਾਰੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ, ਫਿਰ ਉਹਨਾਂ ਨੂੰ ਦੇਖ ਕੇ ਬੋਲਣਾ ਪੈਂਦਾ ਕਿਹੜਾ ਸਹੀ ਆ।
ਹੂੰ ਹੂੰ
ਕੋਈ ਕਈ ਵਾਰ ਸੰਗਤ ਦੇ ਵਿੱਚੋਂ ਇੱਕ ਕਿਤਾਬ ਪੜ੍ਹ ਕੇ ਉੱਠ ਕੇ ਸਵਾਲ ਪੁੱਟ ਕਰਦੇ ਨੇ ਉਹ, ਅਤੇ ਚਲੋ ਉਹਨਾਂ ਨੇ ਜਵਾਬ ਦੇਣਾ ਹੁੰਦਾ, ਸੀਨੀਅਰ ਨੇ, ਸਾਡੇ ਜਥੇਦਾਰ ਹੈਂਡਲ ਕਰ ਲੈਂਦੇ ਨੇ।
ਹੂੰ ਹੂੰ ਓਕੇ।
ਪਰ ਮੈਨੂੰ ਨਹੀਂ ਲੱਗਦਾ ਵੀ ਇੱਕ ਲੇਖਕ ਨੂੰ ਪੜ੍ਹ ਕੇ ਇੱਦਾਂ ਕਿਸੇ ਪ੍ਰਚਾਰਕ 'ਤੇ ਸਵਾਲ ਖੜ੍ਹਾ ਕਰਨਾ ਚਾਹੀਦਾ।
ਹੂੰ ਇਹ ਤਾਂ ਗੱਲ ਹੈ।
ਹਾਂਜੀ।
ਹੂੰ ਜਦੋਂ ਤੁਸੀਂ ਸਭ ਤੋਂ ਪਹਿਲਾਂ ਸਟੇਜ ਤੇ ਵਿਚਰੇ ਹੋ ਤਾਂ ਕਿਹੜਾ ਇਤਿਹਾਸ ਸੁਣਾਇਆ ਸੰਗਤ ਨੂੰ?
ਸਭ ਤੋਂ ਪਹਿਲਾਂ ਮੀਰ ਮੰਨੂ ਦਾ। ਹਾਂਜੀ।
ਜੀ, ਤੇ ਉਹ ਤੁਹਾਨੂੰ ਕੀ ਯਾਦ ਹੀ ਜਾਂ ਪਹਿਲਾਂ ਲ- ਉਹਨਾਂ ਨੇ ਲਿਖਾਇਆ ਤੁਹਾਨੂੰ ਸਾਰਾ?
ਨਹੀਂ, ਉਹਨਾਂ ਨੇ ਦੇਖੋ ਵੀ ਇਤਿਹਾਸ ਦੀਆਂ ਕਾਪੀਆਂ ਤਕਰੀਬਨ ਪਹਿਲਾਂ, ਹਾਂਜੀ, ਉਹਨਾਂ ਨੇ ਪ੍ਰੈਕਟਿਸ ਕਰਵਾਈ ਮੈਨੂੰ।
ਉਹਦੀ ਪ੍ਰੈਕਟਿਸ ਕਰਵਾਈ ਹੋਵੇਗੀ ਨਾ ਤੁਹਾਨੂੰ?
ਹਾਂਜੀ ਹਾਂਜੀ
ਜੀ, ਠੀਕ ਹੈ। ਤਾਂ ਜਦੋਂ ਮਤਲਬ ਤੁਸੀਂ ਇਸ ਇਸ ਲਾਈਨ ਦੇ ਵਿੱਚ ਵਿਚਰਦੇ ਹੋ ਨਾ, ਕਿਉਂਕਿ ਮੈਂ ਪਹਿਲਾਂ ਵੀ ਜਿਵੇਂ ਦੱਸਿਆ ਕਿ ਬੜੇ ਸੁਪਨੇ ਹੁੰਦੇ ਆ, ਤੁਹਾਡਾ ਇਹੀ ਸੁਪਨਾ ਸੀ ਕਿ ਜਾਂ ਕੋਈ ਹੋਰ ਵੀ ਸੁਪਨਾ ਸੀ?
ਹਾਂਜੀ। ਨਹੀਂ, ਹੋਰ ਕੋਈ ਸੁਪਨਾ ਨਹੀਂ ਸੀ ਮੈਮ, ਇਹੀ ਸੁਪਨਾ ਸੀ ਮੇਰਾ।
ਠੀਕ ਹੈ, ਠੀਕ ਹੈ।
ਹਾਂਜੀ, ਗਾਉਣ ਦੇ।
ਤੇ ਕਦੇ ਤੁਹਾਡੇ ਘਰਦਿਆਂ ਨੇ ਇਹ ਨਹੀਂ ਕਿਹਾ ਕਿ ਹੁਣ ਛੱਡ ਪਰਾਂ ਜਾਂ ਵਿਆਹ ਕਰਾ ਲਈਏ? ਕਿਉਂਕਿ ਅੱਜ ਕੱਲ੍ਹ ਘਰਾਂ ਦੇ ਵਿੱਚ ਇੱਦਾਂ ਹੀ ਹੁੰਦਾ ਨਾ, ਕੁੜੀ ਥੋੜ੍ਹੀ ਜਿਹੀ ਜਦੋਂ ਲੰਮ- ਜਵਾਨ ਹੋ ਜਾਏ ਤੇ ਘਰ ਦੇ ਵਿਆਹ ਨੂੰ ਬੜਾ ਕਹਿੰਦੇ ਆ ਨਾ।
ਹਾਂਜੀ ਹਾਂਜੀ ਮੈਮ, ਨਹੀਂ, ਇਸ ਪੱਖੋਂ ਮਤਲਬ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਫੈਮਿਲੀ ਬਹੁਤ ਵਧੀਆ, ਬਹੁਤ ਅੱਛੀ ਹੈ, ਬਹੁਤ ਸਪੋਰਟ ਕਰਦੀ ਹੈ।
ਹੂੰ ਹੂੰ
ਤਕਰੀਬਨ ਸਾਰਿਆਂ ਨੂੰ ਹੁੰਦਾ ਕਿ ਜਦੋਂ ਕੁੜੀ ਵੀਹ ਕੁ ਸਾਲਾਂ ਦੀ ਹੋ ਜਾਂਦੀ, ਉਹਨਾਂ ਨੂੰ ਇਹ ਹੁੰਦਾ ਵੀ ਰਿਸ਼ਤਾ ਦੇਖ ਲਈਏ, ਵਧੀਆ ਰਿਸ਼ਤਾ ਆ ਗਿਆ ਤਾਂ ਕਰ ਦਈਏ।
ਹੂੰ ਹੂੰ
ਅਤੇ ਅੱਜ ਤੱਕ ਨਹੀਂ ਉਹਨਾਂ ਨੇ ਮੈਨੂੰ ਇਸ ਗੱਲ ਲਈ ਮਜਬੂਰ ਕੀਤਾ ਅਤੇ ਉਹਨਾਂ ਨੂੰ ਲੱਗਦਾ ਵੀ ਹਾਂ ਮੈਂ ਸਟੈਂਡ ਹਾਂ।
ਹੂੰ ਹੂੰ
ਅਤੇ ਜਦੋਂ ਵੀ ਕੋਈ ਵਾਹਿ ਮੈਂ ਵਾਹਿਗੁਰੂ ਦੇ ਲੜ ਲੱਗੀ ਹਾਂ, ਜਦੋਂ ਵਾਹਿਗੁਰੂ ਨੂੰ ਠੀਕ ਲੱਗੂਗਾ, ਸਭ ਤੋਂ ਵੱਡੀ ਸੰਜੋਗਾਂ ਦੀ ਗੱਲ ਆ, ਜਦੋਂ ਸੰਜੋਗ ਹੋਏ ਹੈ ਨਾ, ਆਪੇ ਹੋ ਜਾਣਾ।
ਜੀ।
ਅਤੇ ਇਸ ਗੱਲ ਲਈ ਉਹਨਾਂ ਨੇ ਮੈਨੂੰ ਕਦੇ ਮਜਬੂਰ ਨਹੀਂ ਕੀਤਾ।
ਹੂੰ। ਤੁਸੀਂ ਜਥੇ ਦੇ ਵਿੱਚ ਕਿਹੜੇ ਮਤਲਬ ਆਪਣਾ ਰੋਲ ਅਦਾ ਕਰਦੇ ਹੋ?
ਸੋ ਹਾਂਜੀ, ਮੈਂ ਜਿੱਦਾਂ ਜਥੇ ਦੇ ਵਿੱਚ ਆਗੂ ਢੱਡ 'ਤੇ ਗਾਉਂਦੀ ਹਾਂ।
ਓਕੇ, ਫਿਰ ਤੁਸੀਂ ਇਸ ਤੋਂ ਪਹਿਲਾਂ ਢੱਡ ਸਿੱਖੀ ਹੋਏਗੀ ਨਾ?
ਹਾਂਜੀ ਹਾਂਜੀ, ਢੱਡ ਸਿੱਖੀ।
ਤੇ ਹੁਣ ਜਿਵੇਂ ਤੁਸੀਂ ਐਸ ਜੀ ਪੀ ਸੀ ਦੇ ਵਿੱਚ ਮਤਲਬ ਜਥੇ ਦੇ ਵਿੱਚ ਡਿਊਟੀ ਨਿਭਾ ਰਹੇ ਹੋ, ਤੇ ਇਸ ਤੋਂ ਪਹਿਲਾਂ ਢੱਡ ਸਿੱਖੀ ਸੀ ਜਾਂ ਫਿਰ ਐਸ ਜੀ ਪੀ ਸੀ ਦੇ ਵਿੱਚ ਲੱਗ ਕੇ?
ਹਾਂਜੀ। ਨਹੀਂ ਨਹੀਂ ਮੈਮ, ਪਹਿਲਾਂ ਢੱਡ ਸਿੱਖੀ ਸੀ। ਜਦੋਂ ਸ਼ੁਰੂ 'ਚ ਮੈਂ ਜਥੇ ਨਾਲ ਲੱਗੀ ਹਾਂ ਅਤੇ ਉਦੋਂ ਪਹਿਲਾਂ ਢੱਡ ਹੀ ਸਿਖਾਈ।
ਹੂੰ। ਢੱਡ ਵੀ ਪਲੇ ਕਰਦੇ ਹੋ ਨਾਲ ਤੇ ਨਾਲ ਗਾਉਂਦੇ ਵੀ ਹੋ?
ਹਾਂਜੀ, ਢੱਡ ਪਲੇਅ ਕਰਕੇ ਹੀ ਗਾਉਂਦੀ ਹਾਂ। ਹਾਂਜੀ ਹਾਂਜੀ
ਜੀ। ਤੇ ਫਿਰ ਜਦੋਂ ਢੱਡ ਸਿੱਖੀ ਉਦੋਂ ਇਹ ਨਹੀਂ ਲੱਗਿਆ ਕਿ ਛੱਡ ਪਰਾਂ ਯਾਰ, ਬਹੁਤ ਔਖਾ ਕੰਮ, ਕੋਈ ਹੋਰ ਕਰਾਂ?
ਹਾਂਜੀ ਮੈਮ, ਬਹੁਤ ਔਖਾ ਲੱਗਿਆ ਅਤੇ ਬਾਕੀ ਕੁਛ ਘਰ ਦੇ ਹਾਲਾਤ ਕੁਛ ਇੱਦਾਂ ਦੇ ਸੀ, ਮੈਨੂੰ ਲੱਗਿਆ ਵੀ ਚਲੋ ਵਧੀਆ, ਜੇ ਇਸ ਲਾਈਨ 'ਚ ਮੈਂ ਆਊਂਗੀ ਤਾਂ ਮੇਰੇ ਲਈ ਠੀਕ ਰਹੂਗਾ, ਮੈਂ ਸਟੈਂਡ ਰਹੂੰਗੀ।
ਹੂੰ ਹੂੰ
ਤਾਂ ਫਿਰ ਕੁਛ ਬਣਨ ਲਈ ਕੁਛ ਸਿੱਖਣਾ ਤਾਂ ਪੈਂਦਾ, ਮਿਹਨਤ ਤਾਂ ਕਰਨੀ ਪੈਂਦੀ ਆ।
ਹੂੰ ਹੂੰ।
ਹਾਂਜੀ ਹਾਂਜੀ, ਬਿਲਕੁਲ।
ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ। ਹੂੰ। ਤਾਂ ਫਿਰ ਅੱਜ ਹੁ- ਮਤਲਬ ਹੁਣ ਐਸ ਜੀ ਪੀ ਸੀ ਦੇ ਵਿੱਚ ਉਹ ਕਿਵੇਂ ਵੇਖਦੇ ਹੋ ਐਸ ਜੀ ਪੀ ਸੀ ਨੂੰ?
ਬਹੁਤ ਵਧੀਆ ਜੀ।
ਕਿਉਂਕਿ ਕਈ ਮੁੱਦਿਆਂ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਉੱਤੇ ਸਵਾਲ ਵੀ ਚੁੱਕੇ ਜਾਂਦੇ ਆ ਨਾ, ਤੁਸੀਂ ਕਿਵੇਂ ਵੇਖਦੇ ਹੋ?
ਹਾਂਜੀ। ਦੇਖੋ ਮੈਮ, ਅਪ
ਕਿਉਂਕਿ ਇੱਕ ਘ- ਇੱਕ ਘਰ ਦਾ ਗੁਜ਼ਾਰਾ ਵੀ ਐਸ ਜੀ ਪੀ ਸੀ ਚਲਾ ਰਹੀ ਹੋਵੇ ਤੇ ਇੱਕ ਦੂਸਰੇ ਪਾਸਿਓਂ ਉਸ ਚੀਜ਼ ਦੇ ਉੱਤੇ ਸਵਾਲ ਚੁੱਕੇ ਜਾਂਦੇ ਹੋਣ, ਬਟ ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਮੈਮ, ਜੇ ਮੈਂ ਆਪਣੀ ਲਾਈਨ ਦੀ ਗੱਲ ਕਰਾਂ ਵੀ ਸਾਡਾ ਕੰਮ ਜਿੱਦਾਂ ਫੀਲਡ ਦਾ, ਅਤੇ ਮੈਂ ਇਹ ਕਹੂੰਗੀ ਕਿ ਮੇਰੇ ਲਈ ਤਾਂ ਬਹੁਤ ਵਧੀਆ।
ਜੀ। ਹੂੰ ਹੂੰ।
ਹਾਂ, ਬਾਕੀ ਬੰਦੇ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਹੈ ਨਾ, ਅਤੇ ਜੋ ਉਹਦੇ ਬਾਰੇ ਕੁਛ ਹੋਰ ਬੋਲਦੇ ਆ, ਉਹਨਾਂ ਦਾ ਆਪਣਾ ਨਜ਼ਰੀਆ, ਕੀ ਪਤਾ ਉਹ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਦਾ ਸਾਹਮਣਾ ਕਰ ਰਹੇ ਆ।
ਬਿਲਕੁਲ। ਹੂੰ
ਅਤੇ ਬਟ ਮੈਂ ਜਦੋਂ ਦੀ ਜੁਆਇਨ ਕੀਤੀ ਹੈ, ਮੈਨੂੰ ਇਹ ਲੱਗਦਾ ਵੀ ਬਹੁਤ ਵਧੀਆ।
ਹੂੰ। ਮੈਮ, ਜਦੋਂ ਅਸੀਂ ਕਲਾਸ ਦੇ ਵਿੱਚ ਵਿਚਰਦੇ ਹਾਂ ਤੇ ਇੱਕ ਸਾਡਾ ਪੱਕਾ ਦੋਸਤ ਹੁੰਦਾ ਹੈ ਨਾ, ਤੁਹਾਡਾ ਜਿੱਦਾਂ ਹੁਣ ਤੁਸੀਂ ਜਥੇ ਦੇ ਵਿੱਚ ਵਿਚਰਦੇ ਹੋ ਨਾ, ਵੱਖ-ਵੱਖ ਜਥਿਆਂ ਨੂੰ ਮਿਲਦੇ ਹੋ, ਆਪਣੀ ਲਾਈਨ ਵਾਲਿਆਂ ਨੂੰ ਮਿਲਦੇ ਹੋ, ਤੁਹਾਡੀ ਕੁੜੀਆਂ ਨੂੰ ਮਿਲਦੇ ਹੋਗੇ, ਤੁਹਾਡੀ ਮੁੰਡੇ ਹੋਣਗੇ ਹੈ ਨਾ, ਤੁਹਾਡੇ ਤੋਂ ਵੱਡੇ ਕੁਝ ਛੋਟੇ, ਬਟ ਤੁਹਾਡਾ ਲਗਾਵ ਕਿਹਦੇ ਨਾਲ ਜ਼ਿਆਦਾ, ਤੁਹਾਡਾ ਆਪਣੇ ਜਥੇ ਦੇ ਵਿੱਚ ਜਾਂ ਕਿਸੇ ਹੋਰ ਦੇ ਨਾਲ?
ਹਾਂਜੀ। ਅਸੀਂ ਮਤਲਬ ਇੱਦੋਂ ਪੰਜ ਸਾਲ ਪਹਿਲਾਂ ਮੈਂ ਜਿਹੜੀ ਜਥੇ ਨਾਲ ਹੁੰਦੀ ਸੀ, ਮਾਨਸਾ ਜ਼ਿਲ੍ਹੇ ਤੋਂ ਜਥਾ ਹੁੰਦਾ ਸੀ, ਉਹਦੇ ਨਾਲ ਮੇਰੇ ਸੀਨੀਅਰ ਸੀ ਅਤੇ ਚਲੋ ਹੌਲੀ ਹੌਲੀ ਉਹ ਮੇਰੇ ਬੈਸਟ ਫਰੈਂਡ ਬਣ ਗਏ, ਕਲੋਜ਼ ਫਰੈਂਡ ਬਣ ਗਏ।
ਹੂੰ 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 ਓਕੇ ਹੂੰ
ਹਾਂਜੀ, ਅਤੇ ਉਹੀ ਮੇਰੇ ਆਈਡਲ ਨੇ।
ਓਕੇ ਹੂੰ ਉਹਨਾਂ ਕੋਲੋਂ ਸਿੰਗਿੰਗ ਸਿੱਖੀ ਜ਼ਿਆਦਾ?
ਹਾਂਜੀ, ਉਹੀ ਮੇਰੇ ਦੋਸਤ ਨੇ। ਹਾਂਜੀ, ਜ਼ਿਆਦਾ ਉਹਨਾਂ ਕੋਲੋਂ ਸਿੱਖੀ।
ਉਹ ਤੁਹਾਡੇ ਨਾਲ ਵਧੀਆ ਕਰਦੇ ਆ?
ਹਾਂ, ਉਹ ਮੈਨੂੰ ਬਹੁਤ ਜ਼ਿਆਦਾ ਸੋਹਣਾ ਗਾਉਂਦੇ ਆ।
ਹਮ, ਤੇ ਜਦੋਂ ਮਤਲਬ ਤੁਸੀਂ ਦੋਵੇਂ ਮਿਲਦੇ ਹੋ ਤੇ ਫਿਰ ਇੱਕ ਦੂਜੇ ਦੀ ਗਲਤੀਆਂ ਕੱਢਦੇ ਹੋਵੋਗੇ ਨਾ?
ਹਾਂਜੀ। ਹਾਂਜੀ, ਉਹ ਮਤਲਬ ਜਦੋਂ ਜਦੋਂ ਅਸੀਂ ਇਕੱਠੇ ਕੰਮ ਕਰਦੇ ਸੀ ਅਤੇ ਉਹਨਾਂ ਨੇ ਜਦੋਂ ਮੈਨੂੰ ਸਿਖਾਉਣਾ ਅਤੇ ਗਲਤੀਆਂ ਵੀ ਕੱਢਣੀਆਂ, ਬਟ ਬੜੇ ਪਿਆਰ ਨਾਲ ਸਿਖਾਉਣਾ ਉਹਨਾਂ ਨੇ ਮੈਨੂੰ।
ਹੂੰ ਹੂੰ ਹੂੰ
ਜੋ ਚੀਜ਼ ਮੈਂ ਉਹਨਾਂ ਤੋਂ ਸਮਝ ਸਕਦੀ ਸੀ, ਮਤਲਬ ਕਿੰਨਾ ਵੀ ਵੱਡਾ ਕੋਈ ਸੀਨੀਅਰ ਬੈਠਾ ਹੋਵੇ, ਮੈਂ ਉਹਨਾਂ ਤੋਂ ਨਹੀਂ ਸਮਝ ਸਕਦੀ ਸੀ, ਬਟ ਜਿਹੜੀ ਮੈਂ ਮੇਰੀ ਦੋਸਤ ਤੋਂ ਸਮਝ ਸਕਦੀ ਸੀ, ਮਤਲਬ ਉਹਨਾਂ ਨੂੰ ਸਮਝਾਉਣ ਦਾ ਤਰੀਕਾ ਹੀ ਇੰਨਾ ਵਧੀਆ ਆਉਂਦਾ।
ਹੂੰ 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 ਜੀ।
ਹਾਂ, ਉਹਨਾਂ ਦੀ ਮਤਲਬ ਕਹਿ ਲਈਏ ਵੀ ਹਰੇਕ ਗੱਲ ਕਹੀ ਮੇਰੇ ਦਿਮਾਗ 'ਚ ਪੈਂਦੀ ਸੀ।
ਓਕੇ।
ਹਾਂਜੀ, ਅਤੇ ਹੁਣ ਵੀ ਜਦੋਂ ਮੈਂ ਕੋਈ ਰਿਕਾਰਡਿੰਗ ਕਰਨੀ ਹੁੰਦੀ ਹੈ, ਜਿੱਦਾਂ ਮੈਂ ਕੋਈ Song ਕਰਨਾ, ਤਾਂ ਮੈਂ ਸਪੈਸ਼ਲੀ ਹੀ ਉਹਨਾਂ ਤੋਂ ਤਿਆਰੀ ਕਰਵਾਉਂਦੀ ਹਾਂ, ਉਹ ਮੇਰੀ ਤਿਆਰੀ ਕਰਵਾਉਂਦੇ ਆ।
ਤੇ ਹੁਣ ਜਿਵੇਂ ਮਤਲਬ ਤੁਸੀਂ ਸ- ਅਹ, ਇਹ ਸਾਰਾ ਕੁਝ ਹਨਾ ਕਰਦੇ ਹੋ, ਕਈ ਵਾਰ ਇਦਾਂ ਹੁੰਦਾ ਨਾ ਕਿ ਜਿਸ ਬੰਦੇ ਦੇ ਅਸੀਂ ਸਭ ਤੋਂ ਕਰੀਬ ਹੁੰਦੇ ਆ, ਉਸ ਬੰਦੇ ਨੇ ਕਦੇ ਤੁਹਾਨੂੰ ਧੋਖਾ ਦਿੱਤਾ?
ਦੇਖੋ ਮੈਮ, ਜ਼ਿੰਦਗੀ 'ਚ ਧੋਖਾ ਤਾਂ ਹੁਣ ਇੱਕ ਨੋਰਮਲ ਜਿਹੀ ਗੱਲ ਹੋ ਗਈ, ਹਰੇਕ ਬੰਦੇ ਨੂੰ ਧੋਖਾ ਮਿਲਦਾ ਹੀ ਮਿਲਦਾ, ਅਤੇ ਧੋਖੇ ਤੋਂ ਬਿਨਾਂ ਬੰਦਾ ਅੱਗੇ ਸਟੈਂਡ ਨਹੀਂ ਹੁੰਦਾ, ਅਤੇ ਜ਼ਿੰਦਗੀ ਠੋਕਰਾਂ ਖਾ ਕੇ ਹੀ ਮਿਲਦੀ ਆ।
ਹੂੰ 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 ਹੂੰ
ਸੋ ਧੋਖਾ ਤਾਂ ਹਰੇਕ ਬੰਦਾ ਖਾਂਦਾ, ਓਬਵੀਅਸਲੀ ਗੱਲ ਆ ਕਿ ਹਾਂਜੀ।
ਮਤਲਬ ਕਿ ਤੁਹਾਨੂੰ ਮਿਲਿਆ? ਜੀ, ਫਿਰ ਕਿਵੇਂ ਹੈਂਡਲ ਕੀਤਾ ਆਪਣੇ ਆਪ ਨੂੰ?
ਹੈਂਡਲ ਤਾਂ ਮੈਮ ਕਰਨਾ ਹੀ ਪੈਂਦਾ।
ਕਿਉਂਕਿ ਜਿਸ ਕਰੀਬ ਕਰੀਬੀ ਬੰਦੇ ਤੋਂ ਧੋਖਾ ਮਿਲੇ ਨਾ, ਤੇ ਹੈਂਡਲ ਕਰਨਾ ਥੋੜਾ ਮੈਨੂੰ ਲੱਗਦਾ ਔਖਾ ਹੁੰਦਾ।
ਹਾਂਜੀ। ਹਾਂਜੀ, ਔਖਾ ਤਾਂ ਹੁੰਦਾ, ਬਟ ਜੇ ਆਪਾਂ ਉਹਦੀਆਂ ਨੈਗੇਟਿਵ ਗੱਲਾਂ ਹੀ ਸਾਹਮਣੇ ਰੱਖੀ ਜਾਈਏ ਤਾਂ ਆਪਾਂ ਅੱਗੇ ਨਹੀਂ ਵੱਧ ਸਕਦੇ, ਆਪਾਂ ਉਸੇ ਚੀਜ਼ ਨਾਲ ਹੀ ਲੜਦੇ ਰਹਾਂਗੇ।
ਹੂੰ ਬਿਲਕੁਲ। ਹੂੰ
ਜੇ ਆਪਾਂ ਕਿਤੇ ਨਾ ਕਿਤੇ ਉਸ ਵੇਲੇ ਦੀਆਂ ਪੋਜੀਟਿਵ ਗੱਲਾਂ ਆਪਣੇ ਦਿਮਾਗ 'ਚ ਰੱਖ ਲਈਏ, ਮੈਨੂੰ ਲੱਗਦਾ I think positive ਹੀ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਨੈਗੇਟਿਵ ਰੱਖ ਕੇ ਆਪਾਂ ਕਰ ਵੀ ਕੀ ਲਵਾਂਗੇ।
ਹੂੰ ਹੂੰ ਹੂੰ
ਜੇ ਬੰਦਾ ਆਪਣੀ ਲਾਈਫ 'ਚ ਅੱਗੇ ਵੱਧ ਗਿਆ ਤਾਂ ਸਾਨੂੰ ਵੀ ਅੱਗੇ ਵਧਣਾ ਚਾਹੀਦਾ।
ਅੱਜ ਦੇ ਸਮੇਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇੱਕ ਪਾਸੇ ਤੁਸੀਂ ਸੰਗਤਾਂ ਨੂੰ ਇਤਿਹਾਸ ਦੇ ਨਾਲ ਜੋੜਦੇ ਹੋ, ਸੋਸ਼ਲ ਮੀਡੀਆ ਤੋਂ ਤੁਹਾਡਾ ਵੀ ਆਪਣਾ ਕੋਈ ਚੈਨਲ ਬਣਿਆ ਹੋਵੇਗਾ ਹਨਾ, ਜਿਸ ਦੇ ਰਾਹੀਂ ਤੁਸੀਂ ਸੰਗਤਾਂ ਨੂੰ ਅ, ਇਤਿਹਾਸ ਦੇ ਨਾਲ ਜੋੜਦੇ ਹੋ। ਦੂਜੇ ਪਾਸੇ ਜੇਕਰ ਅਸੀਂ ਅੱਜ ਦੇ ਸਮੇਂ ਦੀ ਗੱਲ ਕਰ ਲਈਏ, ਥੋੜੇ ਪਿਛਲੇ ਦਿਨਾਂ ਦੀ ਗੱਲ ਕਰ ਲਈਏ, ਚਲੋ ਬਹੁਤੀ ਦੂਰ ਨਾ ਜਾਈਏ, preet jatti, ਅੰਮ੍ਰਿਤਪਾਲ ਸਿੰਘ ਮਹਿਰੋਂ ਤੇ deepika luthra, ਜਿਹੜਾ ਇਹਨਾਂ ਦਾ ਮੁੱਦਾ ਭਖਿਆ ਪਿਆ ਵਾ, ਇਸ ਤੇ ਤੁਸੀਂ ਕੀ ਬੋਲਣਾ ਚਾਹੋਗੇ?
ਹਾਂਜੀ। ਹਾਂਜੀ। ਮੈਮ, ਅੰਮ੍ਰਿਤਪਾਲ ਵੀਰ ਦੀ ਮੈਂ ਗੱਲ ਕਰਾਂ ਤਾਂ ਇਹੋ ਜਿਹੇ ਦਲੇਰ ਪੁੱਤ, ਇਹੋ ਜਿਹੇ ਬੱਬਰ ਸ਼ੇਰ ਬਿਰਲੀਆਂ ਮਾਵਾਂ ਜੰਮਦੀਆਂ ਨੇ, ਅਤੇ ਜੋ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ ਅਤੇ ਉਹ ਇਹਨਾਂ ਨੂੰ ਕਰਨੇ ਪੈ ਰਹੇ ਆ।
ਹੂੰ ਹੂੰ
ਕਿਉਂ? ਜੇ ਸਰਕਾਰਾਂ ਹੀ ਇਸ ਚੀਜ਼ 'ਤੇ ਕਾਨੂੰਨ ਬਣਾਉਣ, ਇਹ ਚੀਜ਼ਾਂ ਕਿਸੇ ਦਾਇਰੇ ਵਿੱਚ ਰੱਖੀਆਂ ਜਾਣ, ਤਾਂ ਕਿਉਂ ਕੋਈ ਇੱਕ ਹਿਸਾਬ ਨਾਲ ਦੇਖ ਲਈਏ ਵੀ ਇੱਕ ਪਾਸੇ ਤਾਂ ਆਪਾਂ ਇਹ ਵੀ ਕਹਿੰਦੇ ਹਾਂ ਚਲੋ ਬੱਬਰ ਸ਼ੇਰ ਆ, ਉਹਨੇ ਬਹੁਤ ਵਧੀਆ ਕੰਮ ਕੀਤਾ, ਪਰ ਅਕਸਰ ਲਾਈਫ ਤਾਂ ਉਹਦੀ ਖਰਾਬ ਹੋਊਗੀ ਨਾ।
ਬਿਲਕੁਲ। ਹੂੰ ਹੂੰ
ਤੇ ਸਰਕਾਰਾਂ ਹੀ ਸਾਰਾ ਕੁਝ ਕਰਨ ਤਾਂ।
ਹੁਣ ਅੰਮ੍ਰਿਤਪਾਲ ਤੇ ਵੀ ਟਿੱਪਣੀਆਂ ਹੋ ਰਹੀਆਂ ਨਾ।
ਹਾਂਜੀ।
ਹਾਂ, ਕਿਉਂਕਿ ਉਹਨਾਂ ਦੇ ਉੱਤੇ ਵੀ ਉਹਨਾਂ ਦੇ ਜਿਹੜੇ ਦੋ ਸਾਥੀ ਗ੍ਰਿਫਤਾਰ ਕੀਤੇ ਨੇ ਪੁਲਿਸ ਦੀ ਹਿਰਾਸਤ ਦੇ ਵਿੱਚ, ਉਹਨਾਂ ਨੇ ਉਹਨਾਂ ਤੇ ਵੀ ਟਿੱਪਣੀਆਂ ਕਰਕੇ ਕਿਹਾ ਜਾ ਰਿਹਾ ਕਿ ਇਹਨਾਂ ਨੇ ਗਲਤ ਕੀਤਾ ਉਸ ਕੁੜੀ ਦੇ ਨਾਲ, ਕਿਵੇਂ?
ਨਹੀਂ, ਮੈਨੂੰ ਨਹੀਂ ਲੱਗਦਾ ਮੈਮ ਗਲਤ ਕੀਤਾ। ਦੇਖੋ, ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ।
ਜੀ।
ਪਹਿਲਾਂ ਤਾਂ ਉਹਨੇ ਆਪਦੇ ਨਾਮ ਨਾਲ ਕੌਰ ਲਾਇਆ।
ਹੂੰ।
ਕੌਰ ਸ਼ਬਦ ਦੀ ਉਹਨੂੰ ਮਹੱਤਤਾ ਨਹੀਂ ਨਾ ਪਤਾ ਕੀ ਹੈ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਕੌਰ ਨਾਮ ਸਾਡੇ ਨਾਮ ਦੇ ਪਿੱਛੇ ਲਾਇਆ, ਉਹਦੀ ਇੰਨੀ ਕੁ ਵੱਡੀ ਮਹੱਤਤਾ ਕਿ ਇਹ ਇੱਕ ਪੰਛੀ ਦਾ ਨਾਮ ਹੈ ਕੌਰ।
ਹੂੰ।
ਸ਼ੇਰ ਜਦੋਂ ਮੂੰਹ ਅੱਡਦਾ ਨਾ, ਉਬਾਸੀ ਲੈਂਦਾ, ਇੰਨੀ ਫੁਰਤੀ ਨਾਲ ਉਹਦੇ ਸੰਘ ਦੇ ਵਿੱਚੋਂ ਮਤਲਬ ਉਹ ਮਾਸ ਦਾ ਟੁਕੜਾ ਕੱਢ ਕੇ ਲਿਆਉਂਦਾ।
ਹੂੰ।
ਤੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕੌਰ ਨਾਮ ਦੀ ਮਹੱਤਤਾ ਕਿੰਨੀ ਹੋ ਸਕਦੀ ਆ, ਹੈ ਨਾ। ਤੇ ਇਹੋ ਜਿਹੀ ਛੋਟੀ ਸੋਚ ਵਾਲੀਆਂ ਕੁੜੀਆਂ ਆਪਣੇ ਨਾਮ ਦੇ ਪਿੱਛੇ ਕੌਰ ਲਾ ਕੇ ਤੇ ਕੌਰ ਨੂੰ ਬਦਨਾਮ ਕਰ ਰਹੀਆਂ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ deepika luthra ਜਾਂ preet jatti ਨੂੰ ਮਤਲਬ?
ਮੈਮ, ਜੇ ਸਾਨੂੰ ਪੇਰੈਂਟਸ ਇੰਨੀ ਆਜ਼ਾਦੀ ਦਿੰਦੇ ਨੇ, ਪਹਿਲੀ ਗੱਲ ਤਾਂ ਉਹਨਾਂ ਦੇ ਪੇਰੈਂਟਸ ਨਾਲ ਹੀ ਰਲੇ ਮਿਲੇ ਹੋਏ ਨੇ।
ਹੂੰ। ਹੂੰ।
ਕਿਸੇ ਵੀ ਕੁੜੀ ਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਪੇਰੈਂਟਸ ਰੋਕਣ ਤੇ ਉਹ ਇੱਥੋਂ ਤੱਕ ਉਹਨਾਂ ਦੀ ਸੋਚ ਗਿਰ ਜੇ।
ਹੂੰ।
ਤੇ ਚਲੋ ਜੇ ਕਿਤੇ ਨਾ ਕਿਤੇ ਮਾਂ ਪਿਓ ਸਾਨੂੰ ਇੰਨੀ ਆਜ਼ਾਦੀ ਦਿੰਦੇ ਵੀ ਆ, ਤੇ ਸਾਨੂੰ ਉਹ ਆਜ਼ਾਦੀ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ, ਕਿਉਂਕਿ ਕੰਮ ਕਰਨ ਦੇ, ਪੈਸੇ ਕਮਾਉਣ ਦੇ ਹੋਰ ਵੀ ਬੜੇ ਤਰੀਕੇ ਨੇ।
ਹੂੰ। ਹੂੰ।
ਜ਼ਰੂਰੀ ਥੋੜ੍ਹੀ ਆ ਕਿ ਆਪਾਂ ਆਪਣਾ ਜਿਸਮ ਦਿਖਾ ਕੇ ਹੀ ਪੈਸੇ ਕਮਾ ਸਕਦੇ ਹਾਂ।
ਬਿਲਕੁਲ।
ਇਹ ਤਾਂ ਕਿਤੇ ਨਹੀਂ ਲਿਖਿਆ ਹੋਇਆ।
ਹੂੰ।
ਸੋ ਇਹ ਤਾਂ ਗਲਤ ਆ ਮੈਮ। ਮੈਂ ਅੰਮ੍ਰਿਤਪਾਲ ਦੇ ਹੱਕ 'ਚ ਖੜ੍ਹੀ ਹਾਂ, ਹਮੇਸ਼ਾ ਖੜ੍ਹੀ ਰਹੂੰਗੀ।
ਜੀ।
ਹਾਂਜੀ।
ਅੱਜ ਦੇ ਹਾਲਾਤਾਂ ਨੂੰ ਜੇਕਰ ਅਸੀਂ ਵੇਖਦੇ ਹਾਂ ਕਿ ਹਨਾ ਨਸ਼ੇ ਦੀ ਵੀ ਬਹੁਤ ਜ਼ਿਆਦਾ ਪਹਿਲਗਿਰੀ ਚੱਲ ਰਹੀ ਆ।
ਹਾਂਜੀ, ਨਸ਼ਾ ਤਾਂ ਮੈਮ ਹੁਣ ਲੋਕਾਂ ਨੇ ਇੱਕ ਰੁਜ਼ਗਾਰ ਬਣਾ ਲਿਆ।
ਹੂੰ।
ਹੋਰ ਕੰਮ ਕਰਨ, ਖੇਤੀ ਦੇ ਕੰਮ ਲਾ ਲਓ, ਕੋਈ ਦਿਹਾੜੀਦਾਰ ਲਾ ਲਓ, ਉਹਨਾਂ 'ਤੇ ਉਹਨਾਂ ਦੀ ਹੁੰਦੀ ਹੈ ਜਾਨ ਔਖੀ।
ਹੂੰ। ਹੂੰ। ਹੂੰ।
ਅਤੇ ਹੁਣ ਇੱਕ ਨਸ਼ਾ ਹੀ ਕੰਮ ਕਰਨ ਦਾ ਤਰੀਕਾ ਲੱਭ ਲਿਆ ਲੋਕਾਂ ਨੇ।
ਹੂੰ।
ਕੋਈ ਨਹੀਂ ਦੇਖਦਾ ਕਿ ਕਿਸੇ ਦਾ ਘਰ ਖਰਾਬ ਹੋ ਰਿਹਾ, ਕਿਸੇ ਦਾ ਪੁੱਤ ਇਕੱਲਾ ਜਾਂ ਦੋ ਆ।
ਹੂੰ।
ਮੁੰਡੇ ਛੱਡੋ, ਹੁਣ ਤਾਂ ਕੁੜੀਆਂ ਵੀ ਨਸ਼ਾ ਕਰ ਰਹੀਆਂ ਨੇ।
ਹੂੰ।
ਅਤੇ ਇਹ ਆਪਾਂ ਨੂੰ ਪਤਾ ਹੀ ਹੈ, ਸਰਕਾਰਾਂ ਖੁਦ ਹੀ ਕਰਾ ਰਹੀਆਂ ਨੇ।
ਹੂੰ।
ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ? ਕੀ ਉਹ ਉਹਨਾਂ ਨੂੰ ਇਹ ਚੀਜ਼ ਦਿੰਦੀ ਨਹੀਂ?
ਬਿਲਕੁਲ। ਹੂੰ।
ਉਹ ਰੋਕ ਸਕਦੇ ਨੇ।
ਹੂੰ।
ਬਟ ਉਹ ਕਹਿੰਦੇ ਆ ਨਾ, ਜਦੋਂ ਕੁੱਤੀ ਚੋਰਾਂ ਨਾਲ ਰਲੀ ਹੋਵੇ ਉਦੋਂ ਕੋਈ ਹੱਲ ਨਹੀਂ ਹੋ ਸਕਦਾ।
ਹੂੰ ਹੂੰ। ਤੇ ਜ- ਜਦੋਂ ਤੁਸੀਂ ਮਤਲਬ ਕਿ ਵਿਚਰਦੇ ਹੋ ਸੰਗਤ ਦੇ ਵਿੱਚ ਹਨਾ, ਤੇ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਵੀ ਪ੍ਰਸੰਗ ਗਾਇਆ, ਤੁਹਾਡਾ ਫੇਵਰੇਟ ਕਿਹੜਾ?
ਮੇਰਾ ਫੇਵਰੇਟ ਦਸਵੇਂ ਪਾਤਸ਼ਾਹ ਦਾ।
ਉਹਦੀਆਂ ਚਾਰ ਲਾਈਨਾਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ?
ਹਰਿਮੰਦਰ ਮੱਥਾ ਟੇਕਣੇ ਚੱਲ ਆਇਆ ਸੀ ਪਰਿਵਾਰ ਵੇ, ਮਰਦ ਹੱਥੜਾਂ ਪਿੱਟਦੀ ਸੱਜ ਵਿਆਹੀ ਨਾਰ ਵੇ, ਉਥੋਂ ਜਿਉਂਦਾ ਪਰਤਿਆ ਕੋਈ ਨਾ, ਜਿਹੜੇ ਗਏ ਸੀ ਸੰਗ ਪਰਿਵਾਰ ਵੇ।
ਕੀ ਦੱਸਾਂ ਵੀਰਾ ਮੇਰਿਆ, ਮੇਰਾ ਉਜੜ ਗਿਆ ਸੰਸਾਰ ਵੇ, ਕੀ ਦੱਸਾਂ ਵੀਰਾ ਮੇਰਿਆ।
Thank you so much Karamjit Kaur ਦਾ, ਜਿਨ੍ਹਾਂ ਨੇ ਆਪਣੇ ਵਿਚਾਰ ਅੱਜ ਦੇ ਸਮਾਜ ਨੂੰ ਲੈ ਕੇ ਜਾਂ ਫਿਰ ਜਿਹੜਾ ਕੁਝ ਸਮਾਜ ਦੇ ਵਿੱਚ ਚੱਲ ਰਿਹਾ, ਚਾਹੇ ਉਹ ਸਾਡੇ ਭਰਾ ਆ, ਚਾਹੇ ਸਾਡੀਆਂ ਭੈਣਾਂ ਆ, ਚਾਹੇ ਉਹਨਾਂ ਦੇ ਪਹਿਰਾਵੇ ਨੂੰ ਲੈ ਕੇ ਆ, ਜਿਹੜਾ ਕੁਝ ਵੀ ਚੱਲ ਰਿਹਾ ਸਮਾਜ ਦੇ ਵਿੱਚ ਤੁਸੀਂ ਵੀ ਜਾਣਦੇ ਹੋ, ਉਸ ਬਾਰੇ ਇਹਨਾਂ ਨੇ ਇਹਨਾਂ ਦਾ ਕੀ ਨਜ਼ਰੀਆ ਵਾ, ਇਹਨਾਂ ਨੇ ਆਪਣੇ ਵਿਚਾਰ ਸਾਡੇ ਨਾਲ ਰੱਖੇ। Thank you so ਮੱਚ ਇਹਨਾਂ ਦਾ ਇਸ ਚੈਨਲ ਦੇ ਉੱਤੇ, ਜਿਨ੍ਹਾਂ ਨੇ ਇਸ ਪੋਡਕਾਸਟ ਦੇ ਵਿੱਚ ਆਪਣੇ ਅਹਿਮ ਵਿਚਾਰ ਸਾਡੇ ਨਾਲ ਸਾਂਝੇ ਕੀਤੇ।